ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੇ ਨਿਊ ਬਲੌਗ ਤੁਹਾਡਾ ਨਿੱਘਾ ਸਵਾਗਤ ਹੈ ਜੀ। ਤੇ ਅੱਜ ਮੈਂ ਚੱਲੀ ਹਾਂ ਸ਼ਾਪ ਤੇ, ਕਿਉਂਕਿ ਸ਼ਾਪ ਤੇ ਮੈਂ ਕਾਫੀ ਦਿਨਾਂ ਤੋਂ ਜਾ ਰਹੀ ਹਾਂ। ਤੇ ਆਹ ਮੇਰਾ ਬੈਗ ਹੈ ਜੀ ਹੱਥ 'ਚ, ਤੇ ਆਹ ਮੈਂ ਘਰ ਨੂੰ ਲਾਉਂਗੀ ਹੁਣ ਤਾਲਾ, ਕਿਉਂਕਿ ਘਰ ਦਾ ਸਾਰਾ ਹੀ ਕੰਪਲੀਟ ਕਰਤਾ ਕੰਮ ਮੈਂ। ਤੇ ਆਹ ਦੇਖੋ, ਹੁਣ ਗੇਟ ਮੈਂ ਬੰਦ ਕਰੂੰਗੀ ਜੀ। ਚਲਦੀ ਚਲਦੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ। ਆ ਮੈਂ ਕਰਤਾ ਜੀ ਤਾਲਾ, ਲੋਕ ਲਾਤਾ ਹੈਗਾ ਘਰ ਨੂੰ। ਗਰਮੀ ਬਹੁਤ ਜ਼ਿਆਦਾ ਜੀ, ਤੇ ਮੈਂ ਹੁਣ ਚੱਲੀ ਆ ਤੇ ਗਿੱਲੀ ਕਰਕੇ ਮੈਂ ਲਈ ਹੈ ਜੀ ਉੱਤੇ ਚੁੰਨੀ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ। ਤੇ ਚਲੋ ਆਓ ਜੀ, ਤੁਹਾਨੂੰ ਖੇਤਾਂ ਦਾ ਵੀ ਵਿਊ ਦਿਖਾ ਦਈਏ। ਕਿਵੇਂ ਆ?
ਸੈਂਟਰ 'ਚ ਜਾਣਾ ਹੈਗਾ।
ਚੀਜ਼ੀ ਖਾਣੀ ਆ? ਚੀਜ਼ੀ ਖਾਈ ਜਾਂਦੀ ਆ? ਹੈਂ, ਚੀਜ਼ੀ ਖਾਣੀ ਹੈ ਕਿ? ਇੱਧਰ ਦੇਖੋ ਜੀ, ਨਿੱਕੀ ਜੀ ਗੁੱਡੂ ਹੈ, ਪਿਆਰੀ ਜੀ, ਬੈਠੀ ਚੀਜ਼ ਖਾਈ ਜਾਂਦੀ। ਇੱਧਰ ਪੱਖਾ ਚੱਲੀ ਜਾਂਦਾ। ਤੇ ਅੱਜ ਪੜੋਸੀਆਂ ਦੀ ਬਹੂ ਰਾਣੀ ਨੇ ਦਿੱਤਾ ਸੀਗਾ ਸੂਟ ਸਵਾਉਣ ਵਾਸਤੇ, ਕਹਿੰਦੀ ਮੈਨੂੰ ਸੂਟ ਸਿਉਂ ਕੇ ਲਿਆ ਦਿਓ। ਚਲੋ ਮੈਂ ਕਿਹਾ ਠੀਕ ਹੈ। ਤੇ ਹੁਣ ਬੈਠੀ ਕੱਪੜੇ ਉਹ ਕਰੀ ਜਾਂਦੀ ਹੈ। ਮੈਂ ਕਿਹਾ ਚਲੋ ਇਹਨਾਂ ਦੇ ਘਰ ਦਾ ਵਿਊ ਦੇਖ ਲਓ ਜੀ। ਇੱਧਰ ਦੇਖੋ ਐਵੇਂ ਦਾ, ਇੱਧਰ ਇਹਨਾਂ ਦਾ ਸਮਾਨ ਜਚਿਆ ਪਿਆ, ਅਲਮਾਰੀ ਹੈ। ਇੱਧਰ ਦੇਖੋ ਤੇ ਇੱਧਰ ਦੇਖ ਲਓ, ਬੈੱਡ ਪੇਟੀਆਂ ਸਾਰਾ ਕੁਝ ਪਿਆ ਹੈ। ਇੰਨੀ ਬਹੁਤ ਜ਼ਿਆਦਾ ਗਰਮੀ ਹੈ, ਬੜੀ ਗਰਮੀ ਹੈ। ਤੇ ਆਹ ਖੇਤਾਂ ਦੇ ਵਿਊ ਹੈ ਜੀ ਸਾਡੇ ਤਾਂ। ਆਪਾਂ ਨੂੰ ਤਾਂ ਖੇਤ ਹੀ ਵਧੀਆ ਲੱਗਦੇ ਹੈ ਰਜਨੀ, ਖੇਤ ਹੀ ਵਧੀਆ।
ਹਾਂਜੀ।
ਉਧਰ ਦੇਖੋ, ਜਿਹੜਾ ਮੇਚੇ ਵਾਲਾ ਸੂਟ ਸੀਗਾ ਉਹਨਾਂ ਨੇ ਧੋ ਕੇ ਸੁਕਾ ਤਾ। ਮੈਂ ਕਿਹਾ ਚਲੋ ਉਹੀ ਦੇ ਦਿਓ, ਪਹਿਲਾਂ ਵਧੀਆ ਸਿਉਂਤਾ ਸੀਗਾ ਤੇ ਉਹਦੀ ਫਿਟਿੰਗ ਵਧੀਆ ਆ ਗਈ ਸੀਗੀ। ਤੇ ਮੈਂ ਕਿਹਾ ਚਲੋ ਇੱਧਰ ਦੇਖੋ, ਸਾਨੂੰ ਤਾਂ ਖੁੱਲੀਆਂ ਖੁੱਲੀਆਂ ਥਾਵਾਂ ਵਧੀਆ ਲੱਗਦੀਆਂ। ਦੋਨੇ ਹੀ ਧੋਤੇ ਸੀਗੇ
ਹੂੰ,
ਤੇ ਰੱਖਣੇ ਤਾਂ ਸੀਗੇ ਰਾਜੇ, ਤੈਨੂੰ ਪਤਾ ਸੀਗਾ ਵੀ ਮੇਚਾ ਤਾਂ ਲੈ ਕੇ ਜਾਊਗੀ।
ਮੈਂ ਕਿਹਾ ਚਲ ਮੋਰ ਔਰ ਮਤਲਬ ਉਵੇਂ ਤਾਂ ਸੂਟ ਸੀਤੇ ਹੁੰਦੇ ਆ, ਮੈਂ ਕਿਹਾ ਖੁੱਲਾ ਫਿਰ ਉਵੇਂ। ਹੁਣ
ਹਾਂ ਸਹੀ ਗੱਲ ਹੈ, ਹੁਣ ਗਰਮੀ 'ਚ ਤਾਂ ਖੁੱਲੇ ਖੁੱਲੇ ਵਧੀਆ ਰਹਿੰਦੇ ਆ ਜੀ।
ਇਸ ਤੋਂ ਹੋਰ ਖੁੱਲਾ ਕਰ ਦਿਓ ਥੋੜਾ।
ਇਹ ਤਾਂ ਖੁੱਲਾ ਕਰਨਾ, ਕੁੜਤੀ ਤੋਂ ਜ਼ਿਆਦਾ ਖੁੱਲਾ ਕਰਨਾ ਹੈ, ਪਜਾਮਾ ਵੀ
ਹਾਂ, ਪਜਾਮਾ ਤਾਂ ਸਹੀ ਹੈ ਬਸ।
ਠੀਕ ਹੈ। ਚਲੋ ਤੇ ਹੁਣ ਆਪਾਂ ਚੱਲਾਂਗੇ ਜੀ ਸ਼ਾਪ ਤੇ, ਕਿਉਂ ਗਰਮੀ ਬਹੁਤ ਜ਼ਿਆਦਾ ਹੋ ਗਈ ਹੈ ਤੇ ਮੈਨੂੰ ਥੋੜ੍ਹਾ ਥੋੜ੍ਹਾ ਨਾ ਟਾਈਮ ਲੱਗ ਹੀ ਜਾਂਦਾ ਹੈਗਾ। ਇਹ ਕਹਿੰਦੇ ਜਾਂਦੇ ਸਾਡਾ ਸੂਟ ਲੈ ਜਿਓ, ਹੁਣ ਧੋਈ ਜਾਂਦੀ ਹੈ। ਬਸ ਮਿੰਟ ਮਾਰ ਪੁੱਤ। ਕਿਵੇਂ ਆ ਗੁੱਡੂ? ਲੈ ਚੀਜ਼ੀ ਮੈਨੂੰ ਦੇ ਦੇ, ਲੈ ਮੈਨੂੰ ਦੇ ਦੇ।
ਖਾਣੀ ਨਹੀਂ ਤੈਂ? ਖਾਣੀ ਨਹੀਂ? ਦੇਖੋ ਕਿੰਨਾ ਸਿਆਣਾ ਬੱਚਾ ਹੈ, ਚੀਜ਼ ਦੇਤੀ ਹੈ ਮੈਨੂੰ। ਲੈ ਫੜ ਫੜ, ਖਾ ਲੈ, ਖਾ ਲੈ ਮੇਰਾ ਪੁੱਤ, ਖਾ ਲੈ। ਦੇਖੋ ਜੀ, ਕਿੰਨੀ ਪਿਆਰੀ ਬੱਚੀ ਹੈ, ਬੈਠੀ ਹੈ ਅਗਲੀ ਨਹਾ ਧੋ ਕੇ ਪੱਖਾ ਲਾ ਕੇ। ਤੇ ਹੋਰ ਜੀ, ਵੀਡੀਓ ਕਿਵੇਂ ਲੱਗਦੀ ਹੈ ਕਮੈਂਟਾਂ ਰਾਹੀਂ ਜ਼ਰੂਰ ਦੱਸਿਆ ਕਰੋ। ਆਹ ਦੇਖੋ ਜੀ, ਨਰਮਾ ਵੱਡਾ ਵੱਡਾ ਹੋ ਗਿਆ। ਇੱਧਰ ਦੇਖੋ, ਆਹ ਟਿੰਡੇ ਵੀ ਚੱਕਦਾ ਜਾਂਦਾ ਹੈ। ਤੇ ਆਹ ਵਿਊ ਹੈ ਜੀ ਖੇਤਾਂ ਦਾ। ਦੇਖੋ ਨਰਮੇ ਵੱਡੇ ਵੱਡੇ ਹੋ ਗਏ ਆ। ਗਰਮੀ ਬਹੁਤ ਜ਼ਿਆਦਾ ਹੈ ਜੀ। ਅੱਜ ਮੈਂ ਰਾਹ ਟਾਲਤਾ ਸੀਗਾ ਜੀ, ਕਿਉਂਕਿ ਸੂਟ ਫੜ ਕੇ ਲੈ ਕੇ ਜਾਣਾ ਸੀਗਾ ਸਿਉਣ ਵਾਸਤੇ ਕਿਸੇ ਦਾ, ਤੇ ਉਹਨਾਂ ਨੇ ਫੋਨ ਕੀਤਾ ਸੀਗਾ ਸੁਬਾਹ, ਕਹਿੰਦੇ ਵੀ ਤੁਸੀਂ ਸੂਟ ਲੈ ਜਿਓ ਫੜ ਕੇ। ਆਹ ਦੇਖੋ, ਹੋ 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 ਹੋ, ਮਰਨ ਵਾਲੇ ਹੋ ਗਏ ਅੱਜ ਤਾਂ, ਬਹੁਤ ਜ਼ਿਆਦਾ ਗਰਮੀ ਹੈ। ਆਹ ਦੇਖੋ ਜੀ, ਇੱਧਰ ਨਰਮੇ ਦੇ ਵਿੱਚ ਤੋਤੇ ਜੇ ਮਾਰ ਰੱਖੇ ਐ, ਸੀਲਰ ਮਾਰੇ ਹੋਏ ਆ। ਗਰਮੀ ਨੇ ਤੇਲ ਕਢਾ ਰੱਖਿਆ ਜੀ, ਬਹੁਤ ਹੀ ਜ਼ਿਆਦਾ ਗਰਮੀ ਹੋਈ ਪਈ ਹੈ, ਹੱਦੋਂ ਹੀ ਜ਼ਿਆਦਾ ਗਰਮੀ ਹੋ ਗਈ। ਚੁੰਨੀ ਭਿਉਂ ਕੇ ਲੈ ਕੇ ਆਈ ਸੀ ਤੇ ਇਹ ਵੀ ਸੁੱਕ ਗਈ ਆ, ਮੀਂਹ ਮੀਂਹ ਨਹੀਂ ਪਿਆ। ਇੱਧਰ ਦੇਖੋ, ਖੇਤ ਹੀ ਖੇਤ ਹੈ ਜੀ ਮੇਰੇ ਚਾਰ ਚੁਫੇਰੇ। ਮੈਨੂੰ ਸਾਹ ਚੜਿਆ ਪਿਆ। ਅੱਗੇ ਮੈਂ ਉਹ ਉੱਥੇ ਬੇਰੀ ਦੇ ਥੱਲੇ ਖੜ ਜਾਂਦੀ ਹੁੰਦੀ ਆ, ਅੱਜ ਮੈਂ ਉਧਰੋਂ ਰਾਹ ਟਾਲ ਕੇ ਆਈ ਆ। ਓਹੋ ਰੱਬਾ, ਇੰਨੀ ਗਰਮੀ! ਇਹ ਚਮਾਸੇ ਦੇ ਦਿਨ ਹੈ ਜੀ, ਤੇ ਚਮਾਸੇ ਦੇ ਦਿਨਾਂ 'ਚ ਇਸ ਤਰੀਕੇ ਪੜਤਾ ਮਾਰਦਾ ਧਰਤੀ 'ਚੋਂ। ਥੋੜ੍ਹਾ ਜਿਹਾ ਮੀਂਹ ਪੈ ਜਾਂਦਾ, ਫਿਰ ਪੜਤਾ ਮਾਰਦਾ। ਹੱਦੋਂ ਹੀ ਜ਼ਿਆਦਾ ਗਰਮੀ ਹੋਈ ਪਈ ਹੈ। ਤੋਬਾ ਮੇਰੇ ਰੱਬਾ। ਆ ਇੱਕ ਨਿੱਕਾ ਜਿਹਾ ਤੂਤ ਆਇਆ ਜੀ, ਇਹਦੇ ਥੱਲੇ ਖੜਦੀ ਹਾਂ ਦੋ ਕੁ ਮਿੰਟਾਂ, ਕੋਈ ਸੁੱਖ ਦਾ ਸਾਹ ਆਊਗਾ। ਆਹ ਦੇਖੋ, ਨਿੱਕਾ ਜਿਹਾ ਹੀ ਹੈ, ਇਹਦੇ ਥੱਲੇ ਖੜੀ ਆ ਮੈਂ। ਤੁਰ ਕੇ ਮਨਾ ਛਾਂ 'ਚ ਤਾਂ ਖੜ ਗਏ ਤਾਂ ਫੇਰ ਬਸ ਢਿੱਸ ਮਿੱਸ ਹੀ ਹੈ। ਜਿਹੜੀ ਛਾਂ ਜੀ ਐਸੀ ਚੀਜ਼ ਹੈ, ਛਾਵੇਂ ਬਹਿ ਜੀਏ, ਖੜ ਜੀਏ, ਬਸ ਮੁੜ ਕੇ ਛੁੱਟੀ ਹੋ ਜਾਂਦੀ ਸਰੀਰ ਦੀ। ਮੈਂ ਬੱਟੇ ਬੱਟ ਜਾਈ ਜਾਂਦੀ ਹਾਂ ਜੀ। ਆਹ ਦੇਖੋ, ਗਰਮੀ ਦੇ ਦਿਨ ਤਾਂ ਨਾ ਹੀ ਆਉਣ, ਹਨਾ ਜੀ। ਇਧਰੋਂ ਮੈਂ ਕ੍ਰੋਸ ਹੋ ਗਈ ਹਾਂ ਜੀ ਤੇ ਵੱਡੀ ਵੱਟ ਤੇ ਆ ਗਈ ਹਾਂ ਤੇ ਆ ਰਿਹਾ ਜੀ ਝੋਨਾ। ਕਾਫੀ ਦਿਨ ਪਹਿਲਾਂ ਦੀ ਮੈਂ ਵੀਡੀਓ ਬਣਾਈ ਸੀ, ਅੱਜ ਘੱਟੋ ਘੱਟ ਅੱਠ ਨੌਂ ਦਿਨ ਹੋ ਗਏ ਇਸ ਝੋਨੇ ਦੀ ਵੀਡੀਓ ਬਣਾਈ ਨੂੰ ਤੇ ਕਾਫੀ ਗਰੋ ਕਰ ਗਿਆ, ਕਾਫੀ ਸੋਹਣਾ ਲੱਗਦਾ ਜੀ ਹਰਾ ਹਰਾ। ਦੇਖੋ ਦੂਰ ਦੂਰ ਤੱਕ ਝੋਨਾ ਹੀ ਝੋਨਾ ਨਜ਼ਰ ਆ ਰਿਹਾ ਜੀ। ਹੈਲੋ ਗਾਈਜ਼, ਮੈਂ ਹੁਣ ਆ ਗਈ ਹਾਂ ਘਰੇ, ਸ਼ਾਮਾਂ ਪੈ ਗਈਆਂ ਜੀ। ਤੇ ਦੇਖੋ ਸ਼ੌਪ ਤੇ ਗਈ ਸੀ ਅੱਜ ਮੈਂ ਤੇ ਇਧਰ ਟੂਟੀ ਆਈ ਪਈ ਹੈ, ਆ ਕੱਪੜੇ ਧੋ ਰੱਖੇ ਆ, ਹੁਣ ਕੱਪੜੇ ਸੁਕਾਉਂਗੀ। ਬਹੁਤ ਬਹੁਤ ਧੰਨਵਾਦ ਜੀ ਇੰਨਾ ਜ਼ਿਆਦਾ ਪਿਆਰ ਦੇਣ ਦੇ ਲਈ, ਬਹੁਤ ਬਹੁਤ ਸ਼ੁਕਰੀਆ ਜੀ, ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਜੀ ਅਸੀਂ ਤੁਹਾਡੇ। ਤੇ ਵੀਡੀਓ ਵਧੀਆ ਲੱਗੇ ਤਾਂ ਦਬਕੇ ਸ਼ੇਅਰ ਕਰ ਦਿਓ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।